ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਜੇ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਦੇ ਹੋਏ?
ਲਗਭਗ ਮੈਨੂੰ ਅਠਾਰਾਂ ਵੀਹ ਸਾਲ ਦੇ ਕਰੀਬ ਹੋ ਚੁੱਕੇ ਹੈ ਜੀ।
ਅਠਾਰਾਂ ਵੀਹ ਸਾਲ ਦਾ ਤੁਹਾਡਾ ਐਕਸਪੀਰੀਅੰਸ ਹੈਗਾ ਸ਼ੇਅਰ ਮਾਰਕੀਟ ਦਾ।
ਹਾਂਜੀ, ਹੈਗਾ ਜੀ।
ਹੂੰ। ਤੇ ਸ਼ੇਅਰ ਮਾਰਕੀਟ ਨੂੰ ਕੀ ਲੋਕੀ ਜਿਵੇਂ ਅੱਜ ਕੱਲ੍ਹ ਖੇਡਦੇ ਪਏ ਨੇ ਕਿ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਾਓ ਤੇ ਦਿਨਾਂ ਦੇ ਵਿੱਚ ਅਮੀਰ ਬਣ ਜਾਓ, ਕੀ ਇਹ ਜੂਆ ਹੈ?
ਜੂਆ ਤਾਂ ਆਪਾਂ ਕਿਸੇ ਵੀ ਚੀਜ਼ ਖੇਡ ਸਕਦੇ ਹਾਂ। ਜ਼ਰੂਰੀ ਨਹੀਂ ਕਿ ਜੂਆ ਖੇਡਣ ਲਈ ਆਪਾਂ ਨੂੰ stock market ਦੀ ਲੋੜ ਪਏਗੀ।
ਠੀਕ ਹੈ।
ਤੁਸੀਂ ਜੂਆ ਖੇਡਣਾ ਹੈ ਤਾਂ ਕਿਤੇ ਵੀ ਜਾ ਕੇ ਖੇਡ ਸਕਦੇ ਹੋ। ਹੁਣ ਪੰਜਾਬੀ 'ਚ ਕਹਿ ਦਿੰਦੇ ਆ ਜਿਵੇਂ ਨਾ ਵੀ ਕੁਛ ਨਹੀਂ ਮਿਲਿਆ ਹੈ ਨਾ, ਦੋ ਬੰਦੇ ਇਕੱਠੇ ਹੋ ਗਏ, ਦੋ ਆੜੀ ਇਕੱਠੇ ਹੋਏ, ਉਹਨਾਂ ਚੱਪਲ ਚੱਕ ਲਈ ਜੀ, ਵੀ ਦਸ ਮਿੱਤਰਾ ਸਿੱਧੀ ਕਿ ਪੁੱਠੀ।
ਬਿਲਕੁਲ।
ਚੱਪਲ ਤਾਂ ਪਾਉਣ ਵਾਸਤੇ ਬਣੀ ਸੀ ਨਾ ਜੀ।
ਹਾਂਜੀ ਹਾਂਜੀ।
ਚੱਪਲ ਪਾਉਣ ਲਈ ਬਣੀ ਸੀ, ਖੇਡ ਜੂਆ ਲਈ। ਉਸੇ ਤਰ੍ਹਾਂ ਹੀ stock market ਹੈ। ਇਹ ਮੁੱਦਾ ਸੀ ਇਨਵੈਸਟਮੈਂਟ ਦਾ, ਠੀਕ ਹੈ, ਤੇ ਲੋਕਾਂ ਨੇ ਇਹਨੂੰ ਜੂਆ ਬਣਾ ਲਿਆ।